ਦਲਜੀਤ ਸਿੰਘ, Damdami Taksal ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਜੋ ਕੁੰਭ ਵਿੱਚ ਜਾਣ ਤੇ ਕਾਫੀ ਜ਼ਿਆਦਾ ਟਰੋਲ ਹੋ ਰਹੇ ਨੇ, ਉਹਨਾਂ ਦੇ ਉੱਤੇ ਕਹਿ ਲਓ ਕਿ ਟਕਸਾਲ ਦੇ ਹੀ ਸਿੰਘਾਂ ਦੇ ਵੱਲੋਂ ਕਾਫੀ ਸਵਾਲ ਚੱਕੇ ਜਾ ਰਹੇ ਨੇ, ਕਾਫੀ ਕਹਿ ਲਓ ਕਿ ਤਿੱਖੇ ਉਹਨਾਂ ਦੇ ਉੱਤੇ ਰਿਐਕਸ਼ਨ ਆ ਰਹੇ ਨੇ। ਕਿਵੇਂ ਦੇਖਦੇ ਹੋ ਇਸ ਸਾਰੀ ਘਟਨਾ ਨੂੰ, ਜੋ ਕਹਿ ਲਓ ਕਿ ਸਖਤ ਰਿਐਕਸ਼ਨ ਹਰਨਾਮ ਸਿੰਘ ਦੇ ਖਿਲਾਫ ਆ ਰਹੇ ਨੇ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ ਦੇਖੋ, ਬਿਲਕੁਲ ਗੱਲ ਤੁਹਾਡੀ ਹੈ ਕਿ ਬਹੁਤ ਸਾਰੇ ਰਿਐਕਸ਼ਨ ਆ ਰਹੇ ਨੇ ਇਹਦੇ ਉੱਤੇ। ਹਰ ਧਰਮ ਦੇ ਆਪਣੇ ਫਲਸਫੇ ਹੁੰਦੇ ਨੇ। ਜਿਵੇਂ ਹਿੰਦੂ ਧਰਮ ਦਾ ਇਹ ਜਿਹੜਾ ਮਹਾਕੁੰਭ ਜੋ ਇਸ ਵੇਲੇ ਚੱਲ ਰਿਹਾ, ਦੁਨੀਆ ਭਰ ਚੋਂ ਲੋਕ ਆ ਰਹੇ ਨੇ, ਇਸ਼ਨਾਨ ਕਰ ਰਹੇ ਆ। ਸੋ ਉਹ ਬਹੁਤ ਚੰਗੀ ਗੱਲ ਹੈ, ਆਪਣੇ ਧਰਮ ਨੂੰ ਮੰਨਣਾ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੁੰਦੀ। ਜਿਹੜੇ ਰੀਤੀ ਰਿਵਾਜ ਤੁਹਾਡੇ ਹੈ ਨੇ, ਉਹ ਚੱਲਦੇ ਰਹਿਣੇ ਚਾਹੀਦੇ ਆ। ਹਾਂ, ਤੁਸੀਂ ਉਹ ਰੀਤੀ ਰਿਵਾਜਾਂ ਦੇ ਨਾਲ ਕਿਸੇ ਨੂੰ ਨੁਕਸਾਨ ਨਾ ਪਹੁੰਚਾਉਂਦੇ ਹੋਵੋ। ਆਪਣੀ ਪ੍ਰੈਕਟਿਸ ਤੁਸੀਂ ਖੁੱਲ੍ਹ ਕੇ ਕਰ ਸਕਦੇ ਹੋ ਜੇ ਉਹ ਤੁਹਾਡਾ ਦਿਲ ਚਾਹੁੰਦਾ ਹੈ। ਪਰ ਕਈ ਵਾਰੀ ਇਹ ਵੀ ਹੁੰਦਾ ਵੀ ਸਾਡੇ ਧਰਮਾਂ ਦੇ ਵਿੱਚ ਕੀ ਕੀ ਹੈ, ਭਾਵੇਂ ਕਿਸੇ ਧਰਮ ਦੀ ਗੱਲ ਕਰ ਲਈਏ, ਕੁਝ ਐਸੀਆਂ ਕੁਰੀਤੀਆਂ ਵੀ ਆ ਜਾਂਦੀਆਂ ਜਿਨ੍ਹਾਂ ਦਾ ਵਿਰੋਧ ਕਰਨਾ ਵੀ ਬਣਦਾ, ਕਿਉਂਕਿ ਉਹ ਧਰਮ ਦੇ ਨਾਲ ਉਹਨਾਂ ਦਾ ਕੋਈ ਲੈਣ ਦੇਣ ਹੁੰਦਾ ਨਹੀਂ। ਇਹ ਮੈਂ ਗੱਲ ਵੈਸੇ ਜਨਰਲੀ ਕਹਿ ਰਿਹਾ, ਇਹਦਾ ਕੁੰਭ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਹੁਣ ਜਦੋਂ ਆਪਾਂ ਗੱਲ ਆਪਣੇ ਜਿਹੜੇ ਸਿੱਖ ਪੰਥ ਦੀ ਇੱਕ ਵੱਡੀ ਸਰਮੌਰ ਸੰਸਥਾ ਜਿਹਨੂੰ Damdami Taksal ਕਿਹਾ ਜਾਂਦਾ ਹੈ, ਜਿਹਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਸ਼ਹੀਦ ਸੀ, ਉਹਨਾਂ ਦਾ ਰੁਤਬਾ ਦੇਖ ਲਓ ਤੇ ਅੱਜ Harnam Singh Dhumma ਦਾ ਰੁਤਬਾ ਤੁਸੀਂ ਦੇਖ ਲਓ ਕੀ ਹੈਗਾ। ਤੇ ਇਹਨਾਂ ਤੋਂ ਪਹਿਲਾਂ ਬਾਬਾ ਠਾਕਰ ਸਿੰਘ ਤੇ ਉਹਨਾਂ ਤੋਂ ਪਹਿਲਾਂ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਉਹਨਾਂ ਦਾ ਕਿਰਦਾਰ ਵੇਖ ਲਈਏ, 14ਵੇਂ ਮੁਖੀ ਉਹ ਸੀ ਤੇ ਜੇ ਮੈਂ ਗਲਤ ਨਹੀਂ ਤਾਂ 16ਵੇਂ ਮੁਖੀ ਇਹ ਬਣੇ ਜਾਂ ਬਣਾਏ ਗਏ ਧੱਕੇ ਦੇ ਨਾਲ। ਇਹਦੇ ਉੱਤੇ ਵੀ ਬਹੁਤ ਸਾਰੀਆਂ ਡਿਬੇਟਾਂ ਹੋਈਆਂ, ਬੜੇ ਖੁੱਲ੍ਹ ਕੇ ਵਿਚਾਰ ਲੋਕਾਂ ਨੇ ਦਿੱਤੇ ਕਿ ਮਤਲਬ ਕਿ ਬਣਾਇਆ ਗਿਆ, Damdami Taksal ਦਾ ਮੁਖੀ ਬਣਾ ਦਿੱਤਾ ਗਿਆ, ਥਾਪ ਦਿੱਤਾ ਗਿਆ, ਤਾਂ ਕਿ ਉਹ ਜਿਹੜੀ ਯੋਧਿਆਂ ਦੀ ਖਾਣ ਮੰਨੀ ਜਾਂਦੀ ਸੀ ਤੇ ਉਹਦੇ ਵਿੱਚੋਂ ਹੁਣ ਉਸ ਤਰੀਕੇ ਦਾ ਕੋਈ ਐਕਸ਼ਨ ਜਿਹੜਾ ਹੈਗਾ ਨਾ ਨਿਕਲੇ। ਉਹ ਹੋਇਆ ਵੀ ਇਸ ਤਰ੍ਹਾਂ ਹੀ ਕਿ ਉਸ ਤੋਂ ਬਾਅਦ ਜਿਹੜੇ ਨੇ ਉਹ ਉਸ ਤਰੀਕੇ ਦੀ ਗੱਲਬਾਤ ਜਿਹੜੀ ਹੈ ਟਕਸਾਲ ਦੇ ਸਿੰਘ ਉਹਨਾਂ ਦੇ ਵਿੱਚੋਂ ਨਹੀਂ ਨਿਕਲ ਕੇ ਉਹ ਚੀਜ਼ ਆਈ। ਕਿਉਂ? ਕਿਉਂਕਿ ਮੁਖੀ ਜਿਹੜਾ ਹੈਗਾ ਉਹ Harnam Singh Dhumma ਹੈ, ਜਿਹੜਾ ਪਿਛਲੇ ਦਿਨੀ ਐਕਸਪੋਜ਼ ਉਦੋਂ ਹੋ ਗਿਆ ਜਦੋਂ ਬੀਜੇਪੀ ਦੀ ਸਪੋਰਟ ਦੇ ਵਿੱਚ ਬੰਬੇ ਜਾ ਕੇ ਤੇ ਉੱਥੇ ਪ੍ਰੈਸ ਕਾਨਫਰੰਸ ਕੀਤੀ ਤੇ ਨਾਲੇ ਕਿਹਾ ਕਿ ਭਾਈ ਇਹਨਾਂ ਦੀ ਸਪੋਰਟ ਕਰੋ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਚੇਲੇ ਚਪਟੇ ਨੇ ਦੁਨੀਆ ਦੇ ਵਿੱਚ ਬੈਠੇ ਹੋਏ ਵਿਦਵਾਨ ਵੀ ਬਣੇ ਫਿਰਦੇ ਨੇ, ਸੋ ਉਹਨਾਂ ਨੇ ਵੀ ਬੜਾ ਪੱਖ ਪੂਰਿਆ ਕਿ ਬਿਲਕੁਲ ਜੀ ਅਸੀਂ ਗਏ ਹਾਂ, ਅਸੀਂ ਤੇ ਆਪਣੀਆਂ ਆਹ ਮੰਗਾਂ ਲੈ ਕੇ ਗਏ ਹਾਂ, ਅਸੀਂ ਤੇ ਬੰਦੀ ਸਿੰਘਾਂ ਵਾਸਤੇ ਨਾਲ ਰਲੇ ਹਾਂ ਕਿ ਸਾਡਾ ਜਿਹੜਾ ਹੈਗਾ ਬੰਦੀ ਸਿੰਘਾਂ ਦਾ ਮਸਲਾ ਉਹ ਹੱਲ ਹੋ ਜਾਵੇ, ਇਸ ਕਰਕੇ ਗਏ ਹਾਂ, ਉਸ ਕਰਕੇ ਗਏ ਹਾਂ। ਸੋ ਬਾਬੇ ਨੂੰ ਪੂਰਾ ਮਤਲਬ ਕਹਿਣ ਦਾ ਉਹਦਾ ਜਾਣਾ ਜਸਟੀਫਾਈ ਕਰਨ ਦੀਆਂ ਪੂਰਾ ਜਿਹੜਾ ਜ਼ੋਰ ਲੱਗਾ ਹੋਇਆ ਸੀ। ਸੋ ਅੱਜ ਬਾਬਾ ਜਦੋਂ ਕੁੰਭ ਦੇ ਜਿਹੜਾ ਹੈਗਾ ਉੱਥੇ ਇਸ਼ਨਾਨ ਕਰਨ ਗਿਆ ਤੇ ਹੁਣ ਆਹ ਦੂਸਰੀ ਵਾਰ ਹੋ ਗਿਆ ਇੱਕ ਮਹੀਨੇ ਦੇ ਵਿੱਚ ਵਿੱਚ ਕਿ ਬਾਬਾ ਟੋਟਲੀ ਐਕਸਪੋਜ਼ ਹੋ ਚੁੱਕਿਆ। ਜਿਵੇਂ ਮੈਂ ਪਹਿਲਾਂ ਕਿਹਾ ਕਿ ਆਪਣੇ ਧਰਮ ਦੇ ਵਿੱਚ ਰਹਿ ਕੇ ਆਪਣਾ ਧਰਮ ਮੰਨਣਾ ਚਾਹੀਦਾ, ਪਰ ਜਦੋਂ ਗੱਲ ਆਪਾਂ ਕਰਦੇ ਹਾਂ ਸਿੱਖ ਧਰਮ ਦੀ, ਸਿੱਖ ਪੰਥ ਦੀ ਗੱਲ ਕਰਦੇ ਹਾਂ, ਤਾਂ ਜਿਹੜੀਆਂ ਚੀਜ਼ਾਂ ਤੋਂ ਵਰਜਿਤ ਕੀਤਾ ਗਿਆ, ਅਸੀਂ ਕੋਈ ਬਹੁਤੇ ਸਿਆਣੇ ਨਹੀਂ, ਨਾ ਧਾਰਮਿਕ ਆਗੂ ਹਾਂ, ਨਾ ਹੀ ਕੋਈ ਕਥਾਵਾਚਕ, ਨਾ ਹੀ ਕੋਈ ਹੋਰ ਰਾਗੀ ਢਾਡੀ, ਪਰ ਫਿਰ ਵੀ ਜਿੰਨਾ ਕੁ ਪੜ੍ਹਿਆ ਸੁਣਿਆ ਹੁਣ ਤੱਕ, ਉਹਦੇ ਮੁਤਾਬਕ ਇਹੀ ਹੈ ਕਿ ਜਿਹੜਾ ਸਿੱਖ ਹੈ ਉਹ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ ਚਾਹੀਦਾ, ਆਪਣੇ ਪੰਥਕ ਜਜ਼ਬੇ ਦੇ ਨਾਲ ਉਹਨੂੰ ਚੱਲਣਾ ਚਾਹੀਦਾ। ਜੇ ਤੁਸੀਂ ਇਹ ਕੰਮ ਕਰਦੇ ਹੋ ਤਾਂ ਫਿਰ ਤੁਹਾਡੇ ਤੋਂ ਥੱਲੇ ਜਿਹੜੇ ਸਿੱਖ ਨੇ ਜਾਂ ਤੁਹਾਡੀ ਟਕਸਾਲ ਦੇ ਕਹਿ ਲਓ ਸਿੱਖ ਨੇ, ਹੋਰ ਜਥੇਬੰਦੀਆਂ ਦੇ ਆਮ ਸਿੱਖ ਨੇ, ਉਹਨਾਂ ਵਿੱਚ ਵੀ ਇਹੀ ਆਉਂਦਾ ਹੈ ਕਿ ਭਾਈ ਜੇ ਇਹ ਕਰ ਸਕਦੇ ਤੇ ਸਾਡੇ ਵੱਡੇ ਲੀਡਰ ਨੇ, ਸਾਡੇ ਬਾਬੇ ਨੇ, ਜੇ ਇਹ ਕਰ ਸਕਦੇ ਫਿਰ ਸਾਨੂੰ ਕੀ ਹੈ। ਹੁਣ ਇਹਦੇ ਵਿੱਚ ਇਹ ਵੀ ਇੱਕ ਗੱਲ ਆ ਜਾਂਦੀ ਹੈ ਵੀ ਚਲੋ ਜੇ ਚਲੇ ਵੀ ਗਏ ਤਾਂ ਫਿਰ ਕੀ ਹੋ ਗਿਆ। ਮੈਂ ਇਸ ਗੱਲ ਨਾਲ ਵੀ ਐਗਰੀ ਕਰਦਾ ਵੀ ਜੇ ਚਲੇ ਵੀ ਗਏ ਤਾਂ ਕੋਈ ਇਹ ਵੱਡੀ ਗੱਲ ਨਹੀਂ, ਮਤਲਬ ਮੈਂ ਇੱਧਰ ਵੀ ਆ ਜਾਂਦਾ। ਪਰ ਨੁਕਸਾਨ ਕੀ ਹੈ? ਕਿਉਂਕਿ ਇਸ ਵੇਲੇ ਘੱਟ ਗਿਣਤੀਆਂ ਨੂੰ ਜਜ਼ਬ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਇੱਕ ਪਾਸੇ RSS ਦਾ ਮੋਹਨ ਭਾਗਵਤ ਕਹਿ ਰਿਹਾ ਕਿ ਸਿੱਖ ਜਿਹੜੇ ਨੇ ਉਹ ਹਿੰਦੂ ਨੇ ਤੇ ਦੁਨੀਆ ਭਾਰਤ ਦੇ ਵਿੱਚ ਵਸਣ ਵਾਲਾ ਹਰ ਇੱਕ ਜਿਹੜਾ ਨਾਗਰਿਕ ਹੈਗਾ ਉਹ ਹਿੰਦੂ ਹੈਗਾ। ਸਿੱਖ ਬਾਰ-ਬਾਰ ਇਹ ਚੀਜ਼ਾਂ ਜਿਹੜੀਆਂ ਨਿਕਲ ਕੇ ਆ ਰਹੀਆਂ, ਸਿੱਖ ਹਿੰਦੂਆਂ ਦਾ ਅੰਗ ਹੈ, ਵਿੱਚੋਂ ਨਿਕਲੇ ਨੇ, ਐਦਾਂ ਆ ਉੱਦਾਂ ਆ, ਤੇ ਬਹੁਤ ਸਾਰੀਆਂ ਲਿਟਰੇਚਰ, ਬਹੁਤ ਸਾਰੀਆਂ ਤਸਵੀਰਾਂ ਪਾਸ ਦੇ ਵਿੱਚ RSS ਇਹਦੇ ਉੱਤੇ ਬੜੇ ਵੱਡੇ ਪੱਧਰ ਤੇ ਕੰਮ ਕਰ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖਾਂ ਨੂੰ ਅਸਿਮੀਲੇਟ ਕਰਕੇ ਤੇ ਹਿੰਦੂ ਧਰਮ ਦੇ ਵਿੱਚ ਜਿਹੜਾ ਹੈਗਾ ਉਹ ਜਜ਼ਬ ਕੀਤਾ ਜਾਵੇ। ਸੋ ਉਹ ਕੌਮ ਜਿਹੜੀ ਇਸ ਵੇਲੇ ਆਪਣੀ ਹੋਂਦ ਬਚਾਉਣ ਤੇ ਕੰਮ ਕਰ ਰਹੀ ਹੈ ਤੇ ਉਹ ਕੌਮ ਦੇ ਜਿਹੜੇ ਮੁਖੀ ਹੋ ਕੇ ਤੇ ਫਿਰ ਉਸੇ ਪਾਸੇ ਨੂੰ ਜਾਣਾ ਜਿੱਥੋਂ ਸਾਨੂੰ ਕੱਢਿਆ ਗਿਆ, ਤੇ ਫਿਰ ਉੱਥੇ ਇਤਰਾਜ਼ ਵੀ ਬਣਦਾ ਤੇ ਫਿਰ ਉਹ ਦੁਖਦਾਈ ਵੀ ਹੁੰਦਾ ਤੇ ਫਿਰ ਇਹ ਵੀ ਹੁੰਦਾ ਕਿ ਭਾਈ ਉਹ ਸੰਸਥਾ ਹੈ ਤੁਹਾਡੀ ਜਿਹਦੇ 14ਵੇਂ ਮੁਖੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸੀ, ਜਿਨ੍ਹਾਂ ਨੇ ਰਿਸਪੈਕਟ ਤਾਂ ਹਰ ਰਿਲੀਜਨ ਦੀ ਕੀਤੀ, ਉਹਨਾਂ ਨੇ ਮੰਦਿਰ ਵੀ ਬਣਾ ਕੇ ਦਿੱਤੇ, ਉਹਨਾਂ ਨੇ ਮੁਸਲਮਾਨਾਂ ਦੇ ਵੀ ਜਿਹੜੀ ਹੈਗੀ ਉਹ ਹੈਲਪ ਕੀਤੀ ਜਾਂ ਜਿੱਥੇ ਜਿੱਥੇ ਵੀ ਹੋਇਆ, ਪਰ ਉਹ ਆਪਣੇ ਧਰਮ ਦੇ ਵਿੱਚ ਪਰਪੱਕ ਰਹੇ ਆ। ਸੋ ਨਿਘਾਰ ਦੇਖੋ ਤੁਸੀਂ ਕਿੰਨਾ ਆ ਗਿਆ, 14ਵੇਂ ਮੁਖੀ ਤੋਂ ਲੈ ਕੇ ਅੱਜ 16ਵੇਂ ਮੁਖੀ ਤੱਕ ਆ ਕੇ ਕਿੰਨਾ ਨਿਘਾਰ ਜਿਹੜਾ ਹੈਗਾ ਉਹ ਆ ਚੁੱਕਿਆ। ਸੋ ਹੁਣ ਇਹ ਐਕਸਪੋਜ਼ ਹੋ ਚੁੱਕੇ, ਮੈਂ ਇਹ ਕਹਾਂਗਾ ਵੀ ਐਕਸਪੋਜ਼ ਇਹ ਵੱਡੇ ਪੱਧਰ ਦੇ ਉੱਤੇ ਹੋ ਚੁੱਕੇ ਆ ਤੇ ਹੁਣ ਜਿਹੜੇ ਲੋਕ ਇਹਨਾਂ ਨੂੰ ਕਹਿਣਗੇ ਵੀ ਹਾਂ ਭਾਈ ਇਹੀ ਮੁਖੀ ਨੇ ਜਾਂ ਇਹੀ ਬਾਬਾ ਜੀ ਨੇ ਅਸਲੀ, ਬਾਕੀ ਤਾਂ ਕੋਈ ਹੈ ਹੀ ਨਹੀਂ, ਸੋ ਫਿਰ ਉਹ ਵੀ ਇਹੋ ਜਿਹੇ ਹੋਏ ਤੇ ਉਹ ਮਤਲਬ ਕਹਿਣ ਦਾ ਵੀ ਉਸ ਪਾਸੇ ਨੂੰ ਹੀ ਚੱਲਣਗੇ ਫਿਰ। ਸੋ ਇਹ ਗੱਲਬਾਤ ਜਿਹੜੀ ਹੈਗੀ ਹੈ ਇਹ ਬਹੁਤ ਵੱਡੇ ਪੱਧਰ ਤੇ ਇਸ਼ਾਰਾ ਕਰਦੀ ਹੈ ਕਿ ਸਿੱਖਾਂ ਨੂੰ ਜਾਗਣਾ ਪਏਗਾ। ਤੁਹਾਡੀਆਂ ਬਹੁਤਾਤ ਸੰਸਥਾਵਾਂ ਦੇ ਉੱਤੇ ਸਰਕਾਰ ਨੇ ਆਪਣੇ ਮੁਖੀ ਥਾਪੇ ਹੋਏ ਆ, ਮੈਂ ਸਾਰੀਆਂ ਦੀ ਗੱਲ ਨਹੀਂ ਕਰਦਾ, ਬਹੁਤਾਤ ਜਿਹੜੀਆਂ ਸੰਸਥਾਵਾਂ ਨੇ ਉਹਦੇ ਮੁਖੀ ਜਿਹੜੇ ਨੇ ਉਹ ਆਪਣੇ ਥਾਪੇ ਹੋਏ ਨੇ ਤਾਂ ਕਿ ਉਹਨਾਂ ਸੰਸਥਾਵਾਂ ਨੂੰ ਕਾਬੂ ਦੇ ਵਿੱਚ ਰੱਖਿਆ ਜਾਵੇ। ਸੋ ਉਹਨਾਂ ਨੂੰ ਵੀ ਇਹੀ ਚਾਹੀਦਾ ਹੁੰਦਾ ਵੀ ਲਓ ਜੀ ਸਾਨੂੰ ਤਾਂ ਮੁਖੀ ਲਾ ਦਿੱਤਾ ਤੇ ਹੁਣ ਤਾਂ ਸਾਨੂੰ ਪਰਵਾਹ ਕੋਈ ਨਹੀਂ, ਆਪਾਂ ਕੀ ਲੈਣਾ ਬਹੁਤਾ ਚੰਬਲ ਕੇ, ਮਤਲਬ ਕੋਈ ਆਪਣੇ ਤੌਰ ਤੇ ਐਕਸ਼ਨ ਲੈ ਕੇ ਮੁਖੀ ਬਣਾ ਦਿੱਤਾ ਸਰਕਾਰ ਨੇ ਤੇ ਇੰਨੀ ਗੱਲ ਬਹੁਤ ਹੈ। ਸੋ ਇਸ ਤਰੀਕੇ ਦੇ ਨਾਲ ਸਿੱਖਾਂ ਦੇ ਉੱਤੇ ਆਪਾਂ ਕਹੀਏ ਵੀ ਸ਼ਿਕੰਜਾ ਜਿਹੜਾ ਹੈਗਾ ਉਹ ਕੱਸਿਆ ਗਿਆ ਪਿਛਲੇ ਸਮੇਂ ਦੇ ਵਿੱਚ ਤੇ ਅੱਜ ਵੀ। ਹੁਣ ਤੁਸੀਂ ਗੱਲ ਆਪਣੀ ਰਾਜਨੀਤਿਕ ਪਾਰਟੀ ਦੀ ਦੇਖ ਲਓ, ਅਕਾਲੀ ਦਲ ਬਾਦਲ, ਸੋ ਉਹਦੇ ਵੀ ਮੁਖੀ ਜਿਹੜੇ ਬਣਾਏ ਉਹ ਵੀ ਉਹਨਾਂ ਨੇ ਆਪਣੇ ਬੰਦੇ ਬਣਾਏ ਹੋਏ ਸੀਗੇ ਤੇ ਇਹ ਵੀ ਕਿਹਾ ਜਾਂਦਾ ਹੈ ਪ੍ਰਕਾਸ਼ ਸਿੰਘ ਬਾਦਲ ਨੇ RSS join ਕੀਤੀ ਹੋਈ ਸੀਗੀ, ਸੋ ਪੰਜਾਬੀ ਪਾਰਟੀ ਬਣਾ ਕੇ ਉਹ ਕਿਸ ਤਰੀਕੇ ਦੇ ਨਾਲ ਉਹ ਸਾਰਾ ਕੁਝ ਕੀਤਾ ਗਿਆ।
ਸੋ ਮੈਂ ਇਹ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ, ਬਹੁਤ ਸੰਸਥਾਵਾਂ ਨੇ ਸਿੱਖਾਂ ਦੀਆਂ ਤੇ ਉਹਦੇ ਵਿੱਚੋਂ ਬਹੁਤਾਤ ਐਸੀਆਂ ਨੇ ਜਿਨ੍ਹਾਂ ਦੇ ਮੁਖੀ ਜਿਹੜੇ ਨੇ ਉਹ ਸਰਕਾਰੀ ਨੇ, ਸਰਕਾਰ ਉਹਨਾਂ ਨੂੰ ਜਿਹੜਾ ਹੈਗਾ ਉਹ ਦੱਸਦੀ ਹੈ ਕਿਵੇਂ ਕੰਮ ਕਰਨਾ ਹੈ। ਸੋ ਇਹ ਚੀਜ਼ਾਂ ਤੱਕ ਜਦੋਂ ਤੱਕ ਸਾਡੀਆਂ ਸੰਸਥਾਵਾਂ ਦੇ ਵਿੱਚੋਂ ਇਹ ਜਿਹੜੀ ਘੁਸਪੈਠ ਹੋਈ ਹੋਈ ਹੈ ਇਹ ਖਤਮ ਨਹੀਂ ਹੁੰਦੀ, ਤਾਂ ਉਦੋਂ ਤੱਕ ਸਿੱਖਾਂ ਦਾ ਜਾਂ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਸੋ ਵਧੀਆ ਗੱਲ ਹੋਈ ਹੈ, ਮੈਂ ਤਾਂ ਕਹਿੰਦਾ ਕਿ ਜਿਹੜੇ ਐਕਸਪੋਜ਼ ਹੋ ਰਹੇ ਨੇ ਦਿਨੋਂ ਦਿਨ ਹੋਣੇ ਚਾਹੀਦੇ ਆ, ਹੋਰ ਲੋਕ ਵੀ ਹੋਣੇ ਚਾਹੀਦੇ ਆ। ਇਹ ਦਿਨੋਂ ਦਿਨ ਐਕਸਪੋਜ਼ ਹੋਣਗੇ ਤੇ ਸਿੱਖਾਂ ਦੀਆਂ ਅੱਖਾਂ ਜਿਹੜੀਆਂ ਖੁੱਲਣਗੀਆਂ, ਜਿਹੜੇ ਪਰਦੇ ਪਏ ਹੋਏ ਆ ਪਿਛਲੇ 40 ਸਾਲਾਂ ਤੋਂ, ਸੋ ਉਹ ਵੀ ਕਿਤੇ ਨਾ ਕਿਤੇ ਲੱਥਦੇ ਆ ਤੇ ਫਿਰ ਸਿੱਖ ਅਵੇਅਰ ਹੁੰਦੇ ਆ ਜੀ।
ਹਾਂਜੀ ਜੀ, ਤੁਹਾਡਾ ਧੰਨਵਾਦ ਕਰਾਂਗੇ, ਕਹਿ ਲਓ ਕਿ ਕਾਫੀ ਵੱਡੇ ਮਸਲੇ ਤੁਸੀਂ ਬੜੇ ਹੀ ਕਹਿ ਲਓ ਕਿ ਸਹਿਜ ਨਾਲ ਸਾਡੇ ਦਰਸ਼ਕਾਂ ਦੇ ਅੱਗੇ ਸਾਰੇ ਆਪਣੇ ਵਿਚਾਰ ਰੱਖ ਦਿੰਦੇ ਹੋ। ਤੁਹਾਡਾ ਤਾਂ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਧੰਨਵਾਦ ਜੀ।